ਨਮਸਕਾਰ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ J M G study ਦੇ ਇਸ ਅਫੀਸ਼ੀਅਲ YouTube channel ਦੇ ਉੱਪਰ। ਸੋ ਜੋ ਕਿ ਸਾਡੀ ਪੰਜਵੀਂ ਜਮਾਤ ਦੇ ਗਣਿਤ ਦਾ ਅਭਿਆਸ ਲਗਾਤਾਰ ਚੱਲ ਰਿਹਾ ਹੈ, ਉਸੇ ਲੜੀ ਦੇ ਤਹਿਤ ਅਸੀਂ ਫਿਰ ਹਾਜ਼ਰ ਹਾਂ ਤੁਹਾਡੇ ਕੋਲ ਪਹਿਲੇ ਚੈਪਟਰ ਦੇ ਜੋ M C Qs question ਨੇ, ਉਹਨਾਂ ਦੀ ਸੈਕੰਡ ਵੀਡੀਓ ਦੇ ਵਿੱਚ। ਸੋ ਇਸ ਵੀਡੀਓ ਦੇ ਵਿੱਚ ਤੁਹਾਨੂੰ ਜੋ ਬਾਕੀ ਰਹਿੰਦੇ ਕੁਐਸਚਨ ਨੇ, ਉਹ ਸੋਲਵ ਕਰਵਾਏ ਜਾਣਗੇ। ਸਾਡਾ ਉਪਰਾਲਾ ਹੈ ਬਿਲਕੁਲ ਫ੍ਰੀ ਬੱਚਿਆਂ ਨੂੰ ਘਰ ਟਿਊਸ਼ਨ ਦੇਣ ਦਾ ਅਤੇ ਜੋ ਬੱਚਿਆਂ ਦੀਆਂ ਛੋਟੀਆਂ-ਮੋਟੀਆਂ ਸਮੱਸਿਆਵਾਂ, ਉਹਨਾਂ ਨੂੰ ਹੱਲ ਕਰਨ ਦਾ। ਸੋ ਇਸ ਲਈ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕੀਤਾ ਜਾਵੇ ਅਤੇ ਬੱਚਿਆਂ ਦੀ ਪਹੁੰਚ ਤੱਕ ਲਿਆਂਦਾ ਜਾਵੇ, ਸੋ ਤਾਂ ਕਿ ਬੱਚੇ ਘਰ ਬੈਠ ਕੇ ਜੋ ਹੈ ਮੈਥ ਦੀ ਤਿਆਰੀ ਕਰ ਸਕਣ ਅਤੇ ਨਵੋਦਿਆ ਦੀ ਵੀ ਤਿਆਰੀ ਕਰ ਸਕਣ। ਸੋ ਇਸੇ ਲੜੀ ਦੇ ਤਹਿਤ ਅਸੀਂ ਬਹੁਤ ਹੀ ਥੋੜ੍ਹੇ ਸਮੇਂ ਦੇ ਵਿੱਚ ਬਾਕੀ ਕਲਾਸਿਸ ਦੇ ਜਿਹੜੇ ਮੈਥ ਦੇ ਸੋਲਿਊਸ਼ਨ ਨੇ, ਉਹ ਵੀ ਜਲਦੀ ਅਪਲੋਡ ਕਰਨੇ ਸ਼ੁਰੂ ਕਰਾਂਗੇ। ਸੋ ਸ਼ੁਰੂ ਕਰਦੇ ਹਾਂ ਜੀ ਅਸੀਂ ਇਹ ਪਹਿਲੇ ਚੈਪਟਰ ਦੇ M C Qs ਦੀ ਸੈਕੰਡ ਭਾਗ ਦੇ ਵਿੱਚ ਜੋ ਕੁਐਸਚਨ ਰਹਿ ਗਏ। ਸੋ ਸਾਡੇ ਕੋਲ ਪਹਿਲਾ ਕੁਐਸਚਨ ਹੈ ਜੀ ਤੇਰ੍ਹਵਾਂ। ਇਹਦੇ ਵਿੱਚ ਚੁਰਾਨਵੇਂ ਦੇ ਲਈ ਰੋਮਨ ਅੰਕ ਲਿਖਣਾ ਹੈ, ਚੁਰਾਨਵੇਂ ਨੂੰ ਰੋਮਨ ਅੰਕਾਂ ਦੇ ਵਿੱਚ ਲਿਖਣਾ। ਤਾਂ ਚੁਰਾਨਵੇਂ ਅਸੀਂ ਅੱਸੀ ਤੱਕ ਤੁਹਾਨੂੰ ਦੱਸਤਾ ਸੀ ਪਿੱਛੇ ਕਿਵੇਂ ਲਿਖਣਾ। ਸੋ ਸੌ ਦੇ ਲਈ ਅਸੀਂ ਸੀ ਫॉर ਸੈਂਚੁਰੀ, ਸੈਂਚਰੀ ਦੇ ਲਈ ਸੀ ਯੂਜ਼ ਕਰਦੇ ਹਾਂ। ਸੈਂਚਰੀ ਸੌ ਦੀ ਹੁੰਦੀ ਹੈ, ਕ੍ਰਿਕਟ ਤੁਸੀਂ ਦੇਖਦੇ ਹੀ ਹੋ। ਸੋ ਇਸ ਲਈ ਅਗਰ ਅਸੀਂ ਸੌ ਸੌ ਚੋਂ ਦਸ ਘਟਾਵਾਂਗੇ ਤਾਂ ਸਾਡੇ ਕੋਲ ਨੱਬੇ ਆ ਜਾਏਗਾ। ਨੱਬੇ ਫਿਰ ਅਸੀਂ ਐਂ ਲਿਖਾਂਗੇ। ਠੀਕ ਹੈ ਜੀ, ਤੁਹਾਨੂੰ ਦੱਸਿਆ ਸੀ ਖੱਬੇ ਪਾਸੇ ਲਿਖੋਗੇ ਘਟ ਜੂਗਾ, ਸੱਜੇ ਪਾਸੇ ਲਿਖੋਗੇ ਓਨੇ ਜੁੜ ਜਾਣਗੇ। ਤਾਂ ਨੱਬੇ ਦੇ ਵਿੱਚ ਹੁਣ ਅਸੀਂ ਚਾਰ ਚਾਰ ਕਿਵੇਂ ਲਿਖਦੇ ਸੀ? ਪੰਜ ਚੋਂ ਇੱਕ ਘਟਾ ਕੇ। ਸੋ ਇਹਨਾਂ ਨੂੰ ਅਸੀਂ ਇਕੱਠੇ ਕਰਤਾ ਤਾਂ ਸਾਡੇ ਕੋਲ ਕਿੰਨਾ ਬਣ ਗਿਆ ਜੀ? ਚੁਰਾਨਵੇਂ। ਤਾਂ ਤੁਸੀਂ ਲੱਭ ਸਕਦੇ ਹੋ ਕਿੱਥੇ ਲਿਖਿਆ ਚੁਰਾਨਵੇਂ ਹੈ ਕਿਤੇ ਜੀ? ਕਿਤੇ ਵੀ ਚੁਰਾਨਵੇਂ ਹੈ? C part, very good. C part ਹੈ ਜਿਹੜਾ ਉਹ ਚੁਰਾਨਵੇਂ ਹੈ ਜੀ। ਅੱਗੇ ਆ ਗਿਆ ਜੀ ਕੁਐਸਚਨ ਨੰਬਰ ਸਾਡਾ ਚੌਦਾਂ। ਇਹਦੇ ਵਿੱਚ I X L V ਤੋਂ ਬਣੀ ਸਹੀ ਸੰਖਿਆ ਬਣਾਉਣੀ ਹੈ। ਬਿਲਕੁਲ ਸਹੀ ਸੰਖਿਆ ਅਸੀਂ ਕਿਹੜੀ ਬਣਾ ਸਕਦੇ ਹਾਂ? ਦੇਖੋ ਜੀ, ਇੱਥੇ ਹੈ ਜਿਹੜਾ ਆ ਇੱਕ ਵਿਚਾਲੇ ਆ ਗਿਆ, ਇਸ ਲਈ ਇਹ ਗਲਤ ਹੈ। ਆ ਵੀ ਠੀਕ ਹੈਗੀ ਕਿਉਂਕਿ ਇੱਥੇ ਬਣਦੀ ਹੈਗੀ ਛਿਆਲੀ। ਆਹ ਵਾਲੀ ਸੰਖਿਆ ਗਲਤ ਹੈ ਜੀ ਕਿਉਂਕਿ ਆਹ ਸਿੰਬਲ ਘਟਾਓ ਦੇ ਵਿੱਚ ਨਹੀਂ ਆਉਂਦੇ, ਤੇ ਆਹ ਸੰਖਿਆ ਵੀ ਗਲਤ ਹੈ। ਇਹਦਾ ਮਤਲਬ ਜਿਹੜਾ ਛਿਆਲੀ ਬਣਿਆ ਹੋਇਆ, ਇਹ ਵਾਲਾ ਆਨਸਰ ਬੀ ਸਹੀ ਹੈ। ਸੋ ਅੱਗੇ ਦੇਖਦੇ ਹਾਂ, ਹਮੇਸ਼ਾ ਜੋ ਸਾਡੇ ਕੋਲ ਸਿੰਬਲ ਨੇ, L ਹੈ, X ਹੈ, C ਹੈ, D ਹੈ, M ਹੈ, ਇਹਨਾਂ ਦੇ ਅੱਗੇ X ਹੀ ਆ ਸਕਦੀ ਹੈ, ਜਿਵੇਂ ਚਾਲੀ, ਜਿਵੇਂ ਨੱਬੇ, ਸੋ ਇਹੀ ਆ ਸਕਦੀ ਹੈ। ਸੋ ਤੁਹਾਨੂੰ ਪਹਿਲਾਂ ਕਿਹਾ ਸੀ ਕਿ ਸੌ ਤੱਕ ਸੰਖਿਆਵਾਂ ਜ਼ਰੂਰ ਸਿੱਖੋ, ਉਸ ਤੋਂ ਬਾਅਦ ਪੰਜ ਸੌ ਤੇ ਹਜ਼ਾਰ।
ਦੇ ਨਾਲ ਰਿਲੇਟਡ ਜਿਹੜੀਆਂ ਤੁਸੀਂ ਹੈਗੀਆਂ ਨੇ ਉਹ ਜ਼ਰੂਰ ਸਿੱਖੋਗੇ, ਉਹ ਤੁਹਾਨੂੰ ਪਤਾ ਲੱਗ ਜਾਏਗਾ ਜਦੋਂ ਤੁਸੀਂ ਸੌ ਤੱਕ ਬਿਲਕੁਲ ਸਹੀ ਸੰਖਿਆਵਾਂ ਪਤਾ ਕਰ ਲਈਆਂ। ਸੋ ਇਹਦਾ ਚੌਦ੍ਹਵੇਂ ਦਾ ਆਨਸਰ ਆ ਗਿਆ ਜੀ ਸਾਡੇ ਕੋਲੇ ਬੀ। ਸੋ ਇਹਦਾ ਆਨਸਰ ਸੀਗਾ ਸਾਡੇ ਕੋਲੇ ਸੀ। ਅੱਗੇ ਸਵਾਲ ਨੰਬਰ ਪੰਦਰਾਂ, ਇੱਕ ਜ਼ੀਰੋ ਤਿੰਨ ਅੰਕਾਂ ਨੂੰ ਵਰਤ ਕੇ ਪੰਜ ਅੰਕਾਂ ਦੀ ਵੱਡੀ ਤੋਂ ਵੱਡੀ। ਸਾਡੇ ਕੋਲ ਅੰਕ ਕਿੰਨੇ ਨੇ ਜੀ? ਤਿੰਨ, ਇੱਕ ਜ਼ੀਰੋ ਤਿੰਨ। ਤਾਂ ਅਸੀਂ ਵੱਡੇ ਤੋਂ ਵੱਡਾ ਅੰਕ ਦੇਖਣਾ ਤਿੰਨ, ਤੇ ਸਾਨੂੰ ਦੋ ਅੰਕ ਹੋਰ ਚਾਹੀਦੇ ਨੇ, ਪੰਜ ਅੰਕ ਚਾਹੀਦੇ ਨੇ। ਤਾਂ ਜਿਹੜਾ ਵੱਡੇ ਤੋਂ ਵੱਡਾ ਅੰਕ ਆ, ਜਿੰਨੇ ਅੰਕ ਸਾਡੇ ਕੋਲ ਘੱਟ ਨੇ, ਅਸੀਂ ਉਸੇ ਨੂੰ ਵਰਤਾਂਗੇ। ਸੋ ਜਿਹੜੇ ਲਾਸਟ ਤੇ ਬਚ ਗਏ ਉਹਦੇ ਵਿੱਚ ਸਭ ਤੋਂ ਛੋਟੇ ਨੂੰ ਐਂਡ ਤੇ, ਜਿਹੜਾ ਬਚ ਗਿਆ ਅੱਗੇ, ਬਾਕੀ ਸਾਰੀ ਜਗ੍ਹਾ ਤੁਸੀਂ ਕੀ ਲਗਾਉਣਾ ਜੀ? ਸਭ ਤੋਂ ਵੱਡਾ ਅੰਕ ਤਿੰਨ ਤਿੰਨ ਲਗਾਉਣਾ। ਤਾਂ ਤੇਤੀ ਹਜ਼ਾਰ ਤਿੰਨ ਸੌ ਦਸ ਇਹਦਾ ਆਨਸਰ ਆ ਜਾਏਗਾ। ਸੋ ਸਮਝ ਆ ਗਿਆ ਹੋਣਾ ਕੁਐਸਚਨ। ਸੋ ਅੱਗੇ ਕਰਦੇ ਹਾਂ ਜੀ ਸੋਲ੍ਹਵਾਂ ਕੁਐਸਚਨ, ਨੌ ਅੱਠ ਜ਼ੀਰੋ ਅੰਕਾਂ ਨੂੰ ਵਰਤ ਕੇ ਚਾਰ ਅੰਕਾਂ ਦੀ ਛੋਟੀ ਤੋਂ ਛੋਟੀ। ਸੋ ਅੱਗੇ ਹੁਣ ਅਸੀਂ ਕੀ ਕਰਨਾ ਜੀ? ਚਾਰ ਅੰਕਾਂ ਦੀ ਛੋਟੀ ਤੋਂ ਛੋਟੀ ਸੰਖਿਆ ਜਿਹੜੀ ਅਸੀਂ ਉਹ ਪਤਾ ਕਰਨੀ ਹੈਗੀ ਸੋਲ੍ਹਵੇਂ ਸਵਾਲ ਦੇ ਵਿੱਚ, ਪਰ ਸਾਡੇ ਕੋਲੇ ਅੰਕ ਨੌ, ਅੱਠ ਤੇ ਜ਼ੀਰੋ ਹੈ। ਜਦੋਂ ਅਸੀਂ ਛੋਟੀ ਤੋਂ ਛੋਟੀ ਸੰਖਿਆ ਪਤਾ ਕਰਦੇ ਹਾਂ ਜੀ, ਉਦੋਂ ਅਸੀਂ ਦੇਖੋ ਜ਼ੀਰੋ ਆ ਜਿਹੜੀ ਉਹ ਹਮੇਸ਼ਾ ਦੂਜੇ ਨੰਬਰ ਤੇ ਰੱਖਦੇ ਹਾਂ। ਜਦੋਂ ਅਸੀਂ ਵੱਡੀ ਤੋਂ ਵੱਡੀ ਵਰਤਣੀ ਹੈ ਉਦੋਂ ਅਸੀਂ ਜਿਹੜਾ ਸਭ ਤੋਂ ਵੱਡਾ ਅੰਕ ਹੈ ਉਹ ਵੱਧ ਵਾਰੀ ਵਰਤਣਾ ਹੈ, ਪਰ ਜਦੋਂ ਅਸੀਂ ਛੋਟੀ ਸੰਖਿਆ ਬਣਾਉਣੇ ਆ ਉਦੋਂ ਸਭ ਤੋਂ ਛੋਟਾ ਅੰਕ ਅਸੀਂ ਜਿੰਨੇ ਵਾਰੀ ਮਰਜ਼ੀ ਵਰਤ ਸਕਦੇ ਹਾਂ। ਪਹਿਲਾਂ ਸਭ ਤੋਂ ਵੱਡਾ ਅੰਕ ਲਿਖ ਲਓ ਜਾਂ ਸਭ ਤੋਂ ਛੋਟਾ ਲਿਖਾਂਗੇ ਜੀ, ਤਾਂ ਸਭ ਤੋਂ ਛੋਟੀ ਤਾਂ ਜ਼ੀਰੋ ਹੈ, ਇਸ ਲਈ ਅਸੀਂ ਜ਼ੀਰੋ ਨਹੀਂ ਲਿਖ ਸਕਦੇ। ਹਾਂ, ਜ਼ੀਰੋ ਨੂੰ ਬਾਅਦ ਚੋਂ ਲਿਖ ਸਕਦੇ ਹਾਂ, ਪਰ ਪਹਿਲੇ ਨੰਬਰ ਤੇ ਤਾਂ ਜੋ ਬਾਕੀ ਛੋਟਾ ਹੈ ਦੋਨਾਂ ਚੋਂ ਉਹ ਆਏਗਾ। ਅੱਠ ਆ ਗਿਆ, ਹੁਣ ਬਚ ਗਈ ਸਭ ਤੋਂ ਛੋਟੀ ਜ਼ੀਰੋ, ਇਹਨੂੰ ਰਿਪੀਟ ਕਰ ਲਓ। ਲਾਸਟ ਤੇ ਕੀ ਆਏਗਾ ਜੀ? ਫਿਰ ਨੌ ਆਏਗਾ। ਤਾਂ ਅੱਠ ਹਜ਼ਾਰ ਨੌ ਹੈ ਜਿਹੜੀ ਉਹ ਸਭ ਤੋਂ ਛੋਟੀ ਇਹਨਾਂ ਅੰਕਾਂ ਨੂੰ ਵਰਤ ਕੇ ਸੰਖਿਆ ਬਣੂਗੀ। ਅਗਰ ਜ਼ੀਰੋ ਅਸੀਂ ਸ਼ੁਰੂ 'ਚ ਹੀ ਲਾਤੀ ਤਾਂ ਇੱਕ ਅੰਕ ਹੀ ਘੱਟ ਜੂਗਾ, ਇਸ ਲਈ ਅਸੀਂ ਸ਼ੁਰੂ 'ਚ ਨਹੀਂ ਲਗਾ ਸਕਦੇ। ਅੱਗੇ ਸਤਾਰ੍ਹਵਾਂ ਸਵਾਲ, ਸੱਤ ਸੌ ਅਠਵੰਜਾ ਦੀ ਨੇੜਲੀ ਦਹਾਈ ਵਿੱਚ, ਬੜਾ ਸੌਖਾ ਜੀ ਇਹ। ਸੱਤ ਸੌ ਅਠਵੰਜਾ ਦੀ ਨੇੜਲੀ ਦਹਾਈ ਲਈ ਅਸੀਂ ਇਕਾਈ ਦਾ ਅੰਕ ਦੇਖਣਾ ਹੁੰਦਾ, ਇਹ ਅੱਠ ਪੰਜ ਤੋਂ ਜ਼ਿਆਦਾ ਹੈਗਾ, ਇਸ ਲਈ ਆਹ ਇੱਕ ਵੱਧ ਜੂਗਾ ਤਾਂ ਸੱਤ ਸੌ ਸੱਠ ਬਣ ਗਿਆ। ਬਹੁਤ ਹੀ ਸੌਖਾ ਸਵਾਲ ਸੀਗਾ ਇਹ, ਤਾਂ ਆਪਾਂ ਪ੍ਰੈਕਟਿਸ ਹੀ ਬਹੁਤ ਕਰ ਲਈ। D B। ਅੱਗੇ ਅਠਾਰ੍ਹਵਾਂ ਸਵਾਲ ਜੀ, ਅੱਠ ਹਜ਼ਾਰ ਨੌ ਸੌ ਅਠੱਤਰ ਦਾ ਨੇੜਲੇ ਸੈਂਕੜੇ ਵਿੱਚ, ਅੱਠ ਹਜ਼ਾਰ ਨੌ ਸੌ ਅਠੱਤਰ। ਇਹ ਤਾਂ ਸਵਾਲ ਬਸ ਐਂ ਕਰ ਦਿਆ ਕਰੋ, ਇਹ ਤਾਂ ਆਪਾਂ ਬਹੁਤ ਪ੍ਰੈਕਟਿਸ ਕਰ ਲਈ, ਬਹੁਤ ਛੇਤੀ ਛੇਤੀ ਕਰ ਦਿਆ ਕਰੋ। ਤਾਂ ਨੇੜਲੇ ਸੈਂਕ ਸੈਂਕੜੇ ਦੇ ਲਈ ਅਸੀਂ ਦਹਾਈ ਦਾ ਅੰਕ ਦੇਖਾਂਗੇ, ਪੰਜ ਤੋਂ ਵੱਡਾ, ਇਸ ਲਈ ਇੱਥੇ ਇੱਕ ਜੁੜ ਗਿਆ ਜੀ, ਜ਼ੀਰੋ ਜ਼ੀਰੋ ਜ਼ੀਰੋ, ਨੌ ਹਜ਼ਾਰ ਆਨਸਰ ਆ ਗਿਆ। ਬੜਾ ਹੀ ਸੌਖਾ ਜਿਹਾ ਸਵਾਲ ਸੀਗਾ ਇਹ। ਅੱਗੇ ਉੱਨੀਵਾਂ ਸਵਾਲ ਜੀ, ਸੰਖਿਆ ਉਣਹੱਤਰ ਹਜ਼ਾਰ ਛੇ ਸੌ ਚੁਰਾਸੀ ਦਾ ਨੇੜਲੇ ਹਜ਼ਾਰ ਦੇ ਵਿੱਚ। ਸੋ ਉਣਹੱਤਰ ਹਜ਼ਾਰ ਉਣੱਤਰ ਹਜ਼ਾਰ ਛੇ ਸੌ ਚੁਰਾਸੀ, ਉਣੱਤਰ ਹਜ਼ਾਰ ਛੇ ਸੌ ਚੁਰਾਸੀ ਦਾ ਨੇੜਲੇ ਹਜ਼ਾਰ ਵਿੱਚ। ਤਾਂ ਨੇੜਲੇ ਹਜ਼ਾਰ ਵਿੱਚ ਅਸੀਂ ਦੇਖਣ ਲਈ ਕੀ ਦੇਖਦੇ ਹਾਂ? ਸੌ। ਸੌ ਪੰਜ ਤੋਂ ਵੱਡਾ, ਇਸ ਲਈ ਇੱਥੇ ਇੱਕ ਜੁੜ ਜੂਗਾ। ਤਾਂ ਇੱਕ ਜੁੜ ਕੇ ਕੀ ਬਣ ਗਿਆ ਜੀ? ਸੱਤਰ ਹਜ਼ਾਰ। ਤਾਂ ਸੱਤਰ ਹਜ਼ਾਰ ਆਨਸਰ ਆ ਗਿਆ। ਸੋ ਉਮੀਦ ਹੈ ਕਿ ਸਮਝ ਆ ਗਿਆ ਹੋਣਾ, ਪਹਿਲਾਂ ਆਪਾਂ ਬਹੁਤ ਪ੍ਰੈਕਟਿਸ ਕਰ ਲਈ ਹੈ। ਜੇਕਰ ਅੱਗੇ ਵੀਹਵਾਂ ਸਵਾਲ ਹੈ ਜੀ, ਜੇਕਰ ਸੰਖਿਆ ਦਾ ਦਸ ਹਜ਼ਾਰ ਵਿੱਚ ਨਿਕਟੀਕਰਨ ਕਰਨਾ ਹੋਵੇ ਤਾਂ ਕਿਸ ਸਥਾਨ ਦੀ ਸੰਖਿਆ ਨੂੰ ਦੇਖਾਂਗੇ? ਬਿਲਕੁਲ ਇੱਕ ਪਹਿਲਾਂ ਦੀ। ਜੇ ਦਸ ਹਜ਼ਾਰ ਵਾਲੀ ਦਾ ਨਿਕਟੀਕਰਨ ਦੇਖਣਾ ਤਾਂ ਉਸ ਤੋਂ ਇੱਕ ਪਹਿਲਾਂ ਕਿਹੜੀ ਆਊਗੀ? ਹਜ਼ਾਰ ਵਾਲੀ। ਬਿਲਕੁਲ ਉਹੀ ਜੋ ਹੁਣੀ ਤੁਹਾਨੂੰ ਰੂਲ ਸਮਝਾ ਕੇ ਹਟੇ ਆ। ਸੋ ਬੜਾ ਹੀ ਸੌਖਾ ਕੁਐਸਚਨ ਨੇ, ਬਹੁਤ ਈਜ਼ੀ ਨੇ, ਤਾਂ ਜਲਦੀ ਤੋਂ ਜਲਦੀ ਕਰਨਾ। ਸੰਖਿਆ ਪੰਜਾਹ ਹਜ਼ਾਰ ਤਿੰਨ ਸੌ ਅਠਵੰਜਾ ਵਿੱਚ ਜ਼ੀਰੋ ਦਾ ਸਥਾਨਕ ਮੁੱਲ ਕੀ ਹੈ? ਜ਼ੀਰੋ ਦੇਖ ਲਓ ਜੀ ਕਿਹੜੇ ਤੇ ਆ, ਚੌਥੇ ਨੰਬਰ ਤੇ, ਹਜ਼ਾਰਵੇਂ ਤੇ ਆ, ਤਾਂ ਇਸ ਲਈ ਜ਼ੀਰੋ ਦਾ ਸਥਾਨਕ ਮੁੱਲ ਕੀ ਹੋਏਗਾ? ਹਜ਼ਾਰਵਾਂ। ਜ਼ੀਰੋ ਦਾ ਜ਼ੀਰੋ ਹੀ ਨਾ ਲਿਖਿਆ ਆਇਓ। ਜੇ ਇਹਦਾ ਅੰਕਿਤ ਮੁੱਲ ਪੁੱਛਿਆਗਾ ਫੇਰ ਜ਼ੀਰੋ ਲਿਖਣਾ ਹੈ। ਜ਼ੀਰੋ ਕਿਹੜੇ ਥਾਂ ਤੇ ਬੈਠੀ ਹੈ? ਹਜ਼ਾਰਵੇਂ ਤੇ ਬੈਠੀ ਹੈ, ਉਹ ਜ਼ਰੂਰ ਦੇਖਣਾ। ਤਾਂ ਹਜ਼ਾਰਵੇਂ ਤੇ ਆਊ, ਕਿਤੇ ਤੇ ਕਹੋ ਵੀ ਜ਼ੀਰੋ ਤਾਂ ਜ਼ੀਰੋ ਹੀ ਹੁੰਦੀ ਹੈ, ਲਿਖ ਦਿਓ ਜ਼ੀਰੋ, ਤਾਂ ਇਹ ਤੁਹਾਡਾ ਆਨਸਰ ਗਲਤ ਹੋ ਜਾਏਗਾ ਫਿਰ। ਸੋ ਅਗਲਾ ਸਵਾਲ ਜੀ ਬਾਈਵਾਂ। ਬਾਈਵੇਂ ਦੇ ਵਿੱਚ ਰੋਮਨ ਅੰਕ ਲਿਖਦੇ ਸਮੇਂ ਕਿਹੜੇ ਚਿੰਨ੍ਹ ਦੁਹਰਾਏ ਨਹੀਂ ਜਾਂਦੇ? ਤਾਂ ਕਿਹੜੇ ਕਿਹੜੇ ਚਿੰਨ੍ਹ ਨੇ ਜਿਹੜੇ ਦੁਹਰਾਏ ਨਹੀਂ ਜਾਂਦੇ ਜੀ? ਦੇਖੋ, ਅਸੀਂ X ਨੂੰ ਜਿੰਨੇ ਵਾਰੀ ਮਰਜ਼ੀ ਲਿਖ ਸਕਦੇ ਹਾਂ, ਤੀਹ ਲਿਖਣ ਲਈ ਲਿਖ ਸਕਦੇ ਹਾਂ, ਮਤਲਬ ਇੱਕ ਤੋਂ ਵੱਧ ਦੁਹਰਾ ਲਿਆ। ਇੱਕ ਨੂੰ ਵੀ ਅਸੀਂ ਤਿੰਨ ਵਾਰੀ ਲਗਾਤਾਰ ਲਿਖ ਸਕਦੇ ਹਾਂ। L ਨੂੰ ਲਿਖ ਸਕਦੇ ਹਾਂ? ਨਹੀਂ। V ਨੂੰ ਲਿਖਿਆ ਕਦੇ? ਨਹੀਂ। ਤਾਂ ਇਹ ਵਾਲੇ ਅੰਕ ਸਾਡੇ ਕੋਲ ਦੁਹਰਾਏ ਨਹੀਂ ਜਾਂਦੇ। ਤਾਂ ਇਹਦਾ ਆਨਸਰ ਕੀ ਆ ਗਿਆ? B। ਤਾਂ L ਤੇ V ਹੈ ਜਿਹੜੇ ਪੰਜਾਹ ਤੇ ਪੰਜ ਵਾਲੇ ਨੇ, ਇਹ ਕਦੇ ਵੀ ਦੁਹਰਾਏ ਨਹੀਂ ਜਾਂਦੇ, ਭਾਵ ਕਿ ਇੱਕ ਵਾਰੀ ਤੋਂ ਵੱਧ ਨਹੀਂ ਆਉਂਦੇ। ਸੋ ਅੱਗੇ ਤੇਈਵਾਂ ਸਵਾਲ, ਇੱਕ ਲੱਖ ਵਿੱਚ ਕਿੰਨੇ ਅੰਕ ਹੁੰਦੇ ਆ ਭਾਈ ਦੱਸੋ? ਇੱਕ ਲੱਖ ਵਿੱਚ ਏਕੇ ਨੂੰ ਪੰਜ ਜ਼ੀਰੋਆਂ ਲਾ ਕੇ ਕੀ ਬਣ ਜਾਂਦਾ? ਇੱਕ ਲੱਖ ਬਣ ਜਾਂਦਾ। ਤਾਂ ਕੁੱਲ ਅੰਕ ਕਿੰਨੇ ਹੋ ਗਏ? ਛੇ। ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਹ ਹਜ਼ਾਰ, ਲੱਖ। ਤਾਂ ਕੁੱਲ ਅੰਕ ਕਿੰਨੇ ਹੋ ਗਏ? ਛੇ। ਸਮਝ ਆ ਗਈ? ਅਗਲਾ ਸਵਾਲ ਜੀ ਆ ਹੋ ਗਿਆ ਸਾਡੇ ਕੋਲੇ, ਸੌਰੀ ਇਹ ਹੋਇਆ ਨਹੀਂਗਾ। ਚੌਥਾ ਸਵਾਲ ਅਸੀਂ, ਸੌਰੀ, ਚੌਵੀਵਾਂ ਸਵਾਲ ਅਸੀਂ ਕਰਨਾ ਹੈ। ਇੱਕ ਲੱਖ ਵਿੱਚ ਅਸੀਂ ਇੱਕ ਆ ਸੇਮ ਸੇਮ ਆ ਗਏ ਸੀ। ਇੱਕ ਲੱਖ ਵਿੱਚ ਕਿੰਨੇ ਅੰਕ ਹੁੰਦੇ ਨੇ ਉਹ ਅਸੀਂ ਕਰ ਲਿਆ। ਹੁਣ ਇੱਕ ਲੱਖ ਵਿੱਚ ਕਿੰਨੇ ਹਜ਼ਾਰ ਹੁੰਦੇ ਨੇ, ਇਹ ਵੀ ਤੁਸੀਂ ਐਂ ਕਰ ਸਕਦੇ ਹੋ। ਇੱਕ ਲੱਖ ਵਿੱਚ ਕਿੰਨੇ ਹਜ਼ਾਰ ਹੁੰਦੇ ਆ ਜੀ? ਦੇਖੋ, ਇਕਾਈ, ਦਹਾਈ, ਸੈਂਕੜਾ, ਹਜ਼ਾਰ। ਲਓ ਜੀ, ਤਾਂ ਹਜ਼ਾਰ ਕੱਟ ਦਿਓ, ਪਰ ਧਿਆਨ ਰੱਖੋ ਹਜ਼ਾਰ ਇੱਥੇ ਆ ਕੇ ਆਇਆ, ਹਜ਼ਾਰ ਦੇ ਮਗਰ ਤਿੰਨ ਜ਼ੀਰੋਆਂ ਹੁੰਦੀਆਂ, ਤਾਂ ਲੱਖ ਦੇ ਵਿੱਚੋਂ ਤਿੰਨ ਜ਼ੀਰੋਆਂ ਕੱਟ ਦਿਓ, ਬਾਕੀ ਕੀ ਰਹਿ ਗਿਆ? ਸੌ। ਤਾਂ ਸੌ ਤੁਹਾਡਾ ਆਨਸਰ ਹੈ। ਇੱਕ ਲੱਖ ਦੇ ਵਿੱਚੋਂ ਹਜ਼ਾਰ, ਹਜ਼ਾਰ ਨਾਲ ਤਿੰਨ ਜ਼ੀਰੋਆਂ ਹੁੰਦੀਆਂ, ਤਿੰਨ ਜ਼ੀਰੋਆਂ ਖਤਮ ਕਰ ਦਿਓ, ਬਾਕੀ ਤੁਹਾਡੇ ਕੋਲ ਕਿਹੜਾ ਆਨਸਰ ਆ ਗਿਆ, ਉਹਦੇ ਉੱਤੇ ਟਿਕ ਲਗਾ ਦਿਓ। ਸੌਖਾ ਹੀ ਹੈ। ਤਾਂ ਸੌ ਹਜ਼ਾਰ ਮਿਲ ਕੇ ਸੌ ਹਜ਼ਾਰ ਮਿਲ ਕੇ ਇੱਕ ਲੱਖ ਬਣਾਉਂਦੇ ਆ, ਸੌ ਹਜ਼ਾਰ ਮਿਲ ਕੇ ਇੱਕ ਲੱਖ ਬਣਾਉਂਦੇ ਆ। ਅੱਗੇ ਜੀ ਪੱਚੀਵਾਂ ਸਵਾਲ। ਪੱਚੀਵੇਂ ਸਵਾਲ ਦੇ ਵਿੱਚ ਦੇਖੋ, ਗਿਣਤਾਰੇ ਦੇ ਕਿਸੇ ਵੀ ਕਾਲਮ ਜਾਂ ਤਾਰ ਵਿੱਚ ਵੱਧ ਤੋਂ ਵੱਧ ਕਿੰਨੇ ਮੋਤੀ ਪਾਏ ਜਾ ਸਕਦੇ ਆ? ਬੜਾ ਹੀ ਸੌਖਾ ਜੀ। ਤੁਹਾਡੇ ਕੋਲੇ ਅੰਕ ਦੇ ਵਿੱਚ ਸਭ ਤੋਂ ਵੱਡਾ ਅੰਕ ਕਿਹੜਾ ਹੈ, ਇਹ ਯਾਦ ਰੱਖਣਾ। ਸਭ ਤੋਂ ਵੱਡਾ ਅੰਕ ਕੀ ਹੈ? ਨੌਂ। ਤਾਂ ਗਿਣਤਾਰੇ ਵਿੱਚ ਤੁਸੀਂ ਨੌਂ ਤੋਂ ਵੱਧ ਮੋਤੀ ਨਹੀਂ ਪਾ ਸਕਦੇ, ਕਿਉਂਕਿ ਜਦੋਂ ਨੌਂ ਤੋਂ ਬਾਅਦ ਦਸ ਬਣ ਜੂ, ਜੇ ਨੜਿਨਵੇਂ ਤੋਂ ਬਾਅਦ ਸੌ ਬਣ ਜੂ, ਤਾਂ ਕੀ ਹੋ ਗਿਆ ਜੀ? ਇੱਥੇ ਅੰਕਾਂ ਦੀ ਗਿਣਤੀ ਵੱਧ ਗਈ। ਤਾਂ ਇਸ ਲਈ ਹਰੇਕ ਭਾਗ, ਚਾਹੇ ਇਕਾਈ ਹੈ, ਚਾਹੇ ਦਹਾਈ ਹੈ, ਚਾਹੇ ਸੈਂਕੜਾ, ਉਹਦੇ ਵਿੱਚ ਹਰੇਕ ਥਾਂ ਸਥਾਨ ਦੇ ਵਿੱਚ ਵੱਡੇ ਤੋਂ ਵੱਡਾ ਅੰਕ ਨੌਂ ਹੀ ਆ ਸਕਦਾ। ਜਿਵੇਂ ਆਪਾਂ ਪੰਜ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ ਦੇਖੀ ਸੀ, ਤਾਂ ਅੰਕਾਂ ਦੇ ਵਿੱਚ ਜਿਹੜਾ ਸਭ ਤੋਂ ਵੱਡਾ ਅੰਕ ਹੈ, ਸਭ ਤੋਂ ਵੱਡਾ ਅੰਕ ਹੈ ਜਿਹੜਾ, ਉਹ ਨੌਂ ਹੈ। ਤਾਂ ਗਿਣਤਾਰੇ ਵਿੱਚ ਕਿਸੇ ਵੀ ਸਥਾਨ ਦੇ ਉੱਤੇ ਨੌਂ ਤੋਂ ਵੱਧ ਮੋਤੀ ਨੇ ਜਿਹੜੇ, ਉਹ ਨਹੀਂ ਪਾਏ ਜਾ ਸਕਦੇ। ਸੋ ਉਮੀਦ ਹੈ ਕਿ ਇਹ ਵੀ ਸਵਾਲ ਤੁਹਾਨੂੰ ਸਮਝ ਆ ਗਿਆ ਹੋਣਾ। ਸੋ ਇੱਥੇ ਤੱਕ ਸਾਡਾ ਪਹਿਲਾ ਜਿਹੜਾ ਚੈਪਟਰ ਹੈਗਾ, ਉਹ ਚੰਗੀ ਤਰ੍ਹਾਂ ਬਿਲਕੁਲ ਤੁਹਾਡੇ ਸਮਝ ਆ ਗਿਆ ਹੋਣਾ ਤੇ ਇਹ ਸਮਾਪਤ ਹੋ ਚੁੱਕਿਆ ਸਾਡਾ ਪਹਿਲਾ ਚੈਪਟਰ ਕੰਪਲੀਟ। ਐਮਸੀਕਿਊਜ਼ ਵੀ ਹੋ ਚੁੱਕੇ ਆ, ਸਾਰੇ ਕੁਐਸਚਨ ਵੀ ਹੋ ਚੁੱਕੇ ਆ। ਸੋ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਅਤੇ ਉਮੀਦ ਹੈ ਕਿ ਤੁਸੀਂ ਸਾਰੇ ਹੀ ਸਟੂਡੈਂਟਸ ਤੱਕ ਜੋ ਹੈ ਚੈਨਲ ਪਹੁੰਚਾ ਦਿੱਤਾ ਹੋਣਾ, ਵੀਡੀਓਜ਼ ਪਹੁੰਚਾ ਦਿੱਤੀਆਂ ਹੋਣੀਆਂ। ਅਗਰ ਕੋਈ ਰਹਿ ਗਿਆ ਤਾਂ ਜ਼ਰੂਰ ਪਹੁੰਚਾਓ, ਕਿਉਂਕਿ ਵੱਧ ਤੋਂ ਵੱਧ ਆਨਲਾਈਨ ਦਾ ਜ਼ਮਾਨਾ ਹੈ, ਟੈਕਨੋਲੋਜੀ ਦਾ ਜ਼ਮਾਨਾ ਹੈ, ਬੱਚੇ ਘਰੇ ਵੀਡੀਓਜ਼ ਵਗੈਰਾ ਬਹੁਤ ਦੇਖਦੇ ਨੇ। ਕਿਉਂ ਨਾ ਸੋਸ਼ਲ ਮੀਡੀਆ ਦਾ ਇਸਤੇਮਾਲ ਬੱਚਿਆਂ ਨੂੰ ਪੜ੍ਹਾਉਣ ਦੇ ਲਈ ਕੀਤਾ ਜਾਵੇ, ਬੱਚਿਆਂ ਨੂੰ ਘਰ ਬੈਠ ਕੇ ਫ੍ਰੀ ਆਫ ਕਾਸਟ ਟਿਊਸ਼ਨ ਦਿੱਤੀ ਜਾਵੇ। ਸੋ ਪਲੀਜ਼ ਇਸ ਵੀਡੀਓ ਨੂੰ, ਇਸ ਚੈਨਲ ਨੂੰ ਬੱਚਿਆਂ ਤੱਕ ਜ਼ਰੂਰ ਪਹੁੰਚਾਓ। Thank you ਜੀ, ਧੰਨਵਾਦ। ਮਿਲਦੇ ਹਾਂ ਜੀ ਅਗਲੀ ਐਕਸਰਸਾਈਜ਼ ਦੇ ਵਿੱਚ।